ਜਿਹੜੇ ਦਲੀਆ ਖਾਣ ਦੇ ਸ਼ੌਕੀਨ ਆ ਤੇ ਉਹਨਾਂ ਨੂੰ ਅਸੀਂ ਦਲੀਆ ਬਣਾਉਣਾ ਸਿਖਾਉਣੇ ਆ, ਕਿਉਂਕਿ ਜਦੋਂ ਕਈ ਵਾਰੀ ਦਿਓਰ ਹੁੰਦੇ ਆ, ਉਹ ਭਾਬੀਆਂ ਨੂੰ ਕਹਿ ਦਿੰਦੇ ਆ ਨਾ ਵੀ ਭਾਬੀ ਦਲੀਆ ਬਣਾ ਦੇ, ਤੇ ਭਾਬੀ ਕਹਿੰਦੀ ਹੁੰਦੀ ਆ ਵੀ ਮੇਰਾ ਤਾਂ ਹੁਣ ਸੌਣ ਦਾ ਟਾਈਮ ਸੀ ਤੇ ਹੁਣ ਇਹਦਾ ਸਿਆਪਾ ਮੈਥੋਂ ਨਹੀਂ ਹੁੰਦਾ। ਤੇ ਉਹ ਹੁਣ ਦਿਓਰ ਆਪੇ ਸਿੱਖ ਲੈਣ ਵੀ ਦਲੀਆ ਬਣਦਾ ਕਿਵੇਂ ਆ। ਤੇ ਦੇਖੋ ਵੀ ਤਿੰਨ ਚਾਰ ਗਲਾਸ ਆਪਾਂ ਪਾਣੀ ਦੇ ਪਾਏ, ਤੁਸੀਂ ਗਿਣ ਲਿਓ, ਕਿਉਂਕਿ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਇਆ ਹੋਇਆ ਵੀ ਕਿੰਨਾ ਕੁ ਪਾਣੀ ਪਾਉਣਾ। ਜਿਹੜਾ ਲਿਫਾਫਾ ਹੁੰਦਾ ਨਾ, ਇਹ 10ਾਂ ਦਾ ਪੈਕਟ ਆ ਜਾਂਦਾ ਦਲੀਏ ਦਾ ਬਣਿਆ ਤਣਿਆ, ਤੇ ਅੱਧਾ ਪੈਕਟ ਪਾਉਣਾ ਹੁੰਦਾ, ਠੀਕ ਆ। ਅੱਧਾ ਪੈਕਟ ਪਾ ਕੇ ਆਪਾਂ ਇੰਨੇ ਪਾਣੀ 'ਚ ਉਬਾਲ ਲੈਣਾ, ਠੀਕ ਆ। ਨਾਲੇ ਗਲਾਸ ਅਸੀਂ ਕਿੰਨੇ ਪਾਏ ਆ, ਤੁਸੀਂ ਕਮੈਂਟ ਕਰਕੇ ਦੱਸਿਓ ਸਾਨੂੰ ਵੀ ਕਿੰਨੇ ਗਲਾਸ ਪਾਣੀ ਦੇ ਸੀਗੇ ਇਹ, ਠੀਕ ਆ। ਤੇ ਨਾਲੇ ਸਵਾਦ ਕਿੰਨਾ ਬਣੂਗਾ, ਤੁਸੀਂ ਜਿਵੇਂ ਅਸੀਂ ਬਣਾਇਆ ਤੁਸੀਂ ਬਿਲਕੁਲ ਉਵੇਂ ਹੀ ਬਣਾਉਣਾ ਗਾ। ਸਵਾਦ ਜਿੰਨਾ ਬਣੂਗਾ ਤੁਸੀਂ ਦੱਸਣਾ। ਤੇ ਇਹ ਚੀਜ਼ ਤੁਸੀਂ ਆਪਦੇ ਮਾਂ ਬਾਪ ਨੂੰ ਦੱਸਿਓ ਵੀ ਅਸੀਂ ਅੱਜ ਨਾ ਦਲੀਆ ਬਣਾਉਣਾ ਸਿੱਖਿਆ, ਤੇ ਤੁਹਾਡੇ ਮਾਂ ਬਾਪ ਬਹੁਤ ਖੁਸ਼ ਹੋਣਗੇ। ਤੇ ਆਹ ਜਿਹੜੇ ਕਾਜੂ, ਬਦਾਮ, ਦਾਖਾਂ, ਡਰਾਈ ਫਰੂਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸੁੱਕੇ ਮੇਵੇ, ਇਹ ਤੁਸੀਂ ਪਾ ਸਕਦੇ ਹੋ, ਠੀਕ ਆ। ਇਹਨਾਂ ਨੂੰ ਆਪਾਂ ਵਿੱਚ ਹੀ ਪਾ ਦੇਣਾ ਇਹਦੇ, ਤੇ ਜੇ ਕਦੋਂ ਪਾਉਣਾ ਉਹ ਤੁਹਾਨੂੰ ਅਸੀਂ ਦੱਸਾਂਗੇ। ਤੇ ਜਿਹੜੇ ਪਾਣੀ 'ਚ ਆਪਾਂ ਇਹਨਾਂ ਨੂੰ ਉਬਾਲਿਆ ਹੁੰਦਾ, ਇਹ ਪਾਣੀ ਆਪਾਂ ਕੱਢ ਦੇਣਾ ਹੁੰਦਾ। ਹੁਣ ਜਦੋਂ ਇਹਦਾ ਉਬਾਲਾ ਆ ਜੂਗਾ ਨਾ ਪਾਣੀ ਦਾ, ਤੇ ਇਹਨੂੰ ਆਪਾਂ ਆਹ ਪਤੀਲੇ ਦੇ ਵਿੱਚ ਕੱਢ ਕੇ ਤੇ ਡੋਲ੍ਹ ਦਿਆਂਗੇ। ਤੁਸੀਂ ਸਿੱਧਾ ਸਿੰਕ ਜਾਂ ਬਾਹਰ ਕਿਤੇ ਵੀ ਡੋਲ੍ਹ ਸਕਦੇ ਹੋ। ਅਸੀਂ ਤਾਂ ਕਿਚਨ 'ਚ ਬਣਾਇਆ ਸੀ ਇਹ, ਤਾਂ ਕਰਕੇ ਵੀ ਇੱਥੇ ਅਸੀਂ ਥੋੜ੍ਹਾ ਪਾਣੀ ਹੋਰ ਪਾਇਆ ਠੰਡਾ, ਠੀਕ ਆ। ਤੇ ਇਹਨੂੰ ਆਪਾਂ ਜਿਹੜਾ ਵਾਧੂ ਪਾਣੀ ਸੀ ਉਹ ਕੱਢਤਾ ਤੇ ਬਾਅਦ 'ਚ ਫਰੈਸ਼ ਪਾਣੀ ਪਾ ਕੇ ਦੁਬਾਰਾ ਤੋਂ ਬਣਾਵਾਂਗੇ ਹੁਣ ਇਹਨੂੰ। ਹੁਣ ਦੇਖੋ ਵੀ ਇਹੋ ਜਿਹਾ ਹੋ ਜਾਂਦਾ ਇਹ, ਠੀਕ ਆ। ਜਦੋਂ ਉਬਾਲਾ ਆ ਗਿਆ, ਮਤਲਬ ਕਿ ਇਹ ਬਣ ਗਿਆ, ਠੀਕ ਆ। ਹੁਣ ਇਹਨੂੰ ਅਗਲੀ ਇਹ ਸਟੇਜ 'ਤੇ ਆ ਗਿਆ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਵੀ ਗੇਮ 'ਚ ਨਹੀਂ ਲੈਵਲ ਹੁੰਦੇ, ਹੁਣ ਅਗਲੇ ਲੈਵਲ ਦੇ ਵਿੱਚ ਆਪਾਂ ਕੀ ਕਰਨਾ ਨਾ, ਫਰੈਸ਼ ਪਾਣੀ ਪਾ ਲਿਆ, ਠੀਕ ਆ। ਉਸ ਤੋਂ ਬਾਅਦ ਓਨਾ ਚਿਰ ਤੁਸੀਂ ਨਾ, ਉਹ ਵੀ ਤੁਹਾਨੂੰ ਦੱਸਦੇ ਵੀ ਕੀ ਕਰਨਾ। ਤੇ ਆਹ ਡਰਾਈ ਫਰੂਟ ਪਾ ਲਓ ਤੇ ਨਾਲ ਸ਼ੇਅਰ ਕਰ ਦਿਓ ਯਾਰ। ਸ਼ੇਅਰ ਤੁਸੀਂ ਨਹੀਂ ਕਰਦੇ ਗੇ, ਕੰਮ ਦੀਆਂ ਚੀਜ਼ਾਂ ਲੈ ਕੇ ਆਉਣੇ ਤੁਹਾਡੇ ਵਾਸਤੇ ਅਸੀਂ। ਹੁਣ ਦੇਖੋ, ਤੁਹਾਨੂੰ ਅਸੀਂ ਇਹ ਦਲੀਆ ਬਣਾਉਣਾ ਸਿਖਾ ਰਹੇ ਹਾਂ। ਜਦੋਂ ਤੁਸੀਂ ਸ਼ਾਮ ਨੂੰ ਮੰਮੀ ਪਾਪਾ ਆਉਣਗੇ, ਉਹਨਾਂ ਨੂੰ ਤੁਸੀਂ ਦੱਸੋਗੇ ਵੀ ਭਾਈ ਅਸੀਂ ਅੱਜ ਦਲੀਆ ਬਣਾਉਣਾ ਸਿੱਖਿਆ, ਆਹ ਸ਼ੱਕਰ ਪਾਈ ਆ, ਤੇ ਉਹ ਕਿੰਨੇ ਖੁਸ਼ ਹੋਣਗੇ ਵੀ ਸਾਡੇ ਬੱਚੇ ਯਾਰ ਆਪੇ ਸਿੱਖ ਗਏ। ਤੇ ਜਿਨ੍ਹਾਂ ਕੁੜੀਆਂ ਨੂੰ ਹੈ ਨਾ ਕੁਛ ਨਹੀਂ ਆਉਂਦਾ ਗਾ, ਹੋਸਟਲ ਦੇ ਵਿੱਚ ਤੁਸੀਂ ਆਹ ਦਲੀਆ ਬਣਾ ਕੇ ਖਾ ਲਿਆ ਕਰੋ। ਮੈੱਸ ਦੀ ਰੋਟੀ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਸਵਾਦ ਹੁੰਦੀ ਆ, ਉਹ ਤਾਂ ਟਾਈਮ ਪਾਸ ਜਿਹਾ ਹੁੰਦਾ। ਇਹ 'ਚ ਦੁੱਧ ਪਾ ਲਿਆ ਹੁਣ ਆਪਾਂ, ਠੀਕ ਆ। ਇਹਦੇ ਨਾਲ ਟੇਸਟ ਦੇਖਿਓ ਬਣਦਾ, ਜਿਵੇਂ ਖੀਰ ਖਾਂਦੇ ਹੁੰਦੇ ਨਾ, ਐਂ ਟੇਸਟ ਆਊਗਾ, ਦੇਖੋ ਨਜ਼ਾਰਾ ਹੀ ਬਹੁਤ ਆ ਜਾਊਗਾ। ਜਿਹੜੀ ਸ਼ੱਕਰ ਪਾਈ ਹੈ, ਸ਼ੱਕਰ ਠੰਡੀ ਵੀ ਹੁੰਦੀ ਹੈ, ਕਿਉਂਕਿ ਗਰਮੀਆਂ ਨਾ, ਸ਼ੱਕਰ ਠੰਡੀ ਵੀ ਹੁੰਦੀ ਹੈ, ਸ਼ੱਕਰ ਦੇ ਫਾਇਦੇ ਬਹੁਤ ਆ। ਤੇ ਨਾਲੇ ਸ਼ੱਕਰ ਨਾਲ ਖੂਨ ਬਣਦਾ, ਠੀਕ ਹੈ। ਡਰਾਈ ਫਰੂਟ ਨਾਲ ਦਿਮਾਗ ਦਮੂਗ ਤੇਜ਼ ਹੁੰਦਾ ਆਪਣਾ। ਤੇ ਦਲੀਆ ਤੁਹਾਨੂੰ ਪਤਾ ਹੀ ਹੈ ਵੀ ਹਲਕਾ ਭੋਜਨ ਹੈ ਇਹ, ਹੈ ਨਾ, ਵੀ ਹਫ਼ਤੇ 'ਚ ਆਪਾਂ ਨੂੰ ਕਹਿ ਲਈਏ ਵੀ ਤਿੰਨ ਤਿੰਨ ਵਾਰ ਤਾਂ ਆਪਾਂ ਨੂੰ ਦਲੀਆ ਖਾਣਾ ਚਾਹੀਦਾ ਇੱਕ ਟਾਈਮ।
ਸ਼ਾਮ ਦੇ ਟਾਈਮ ਤੁਸੀਂ ਦਲੀਆ ਖਾਣਾ ਸ਼ੁਰੂ ਕਰ ਦਿਓ, ਤੁਹਾਡੇ ਫੈਟ ਨਹੀਂ ਬਣੂਗੀ, ਮੋਟਾਪਾ ਨਹੀਂ ਬਣੂਗਾ ਜਿਹਨੂੰ ਕਹਿ ਦਿੰਦੇ ਆਪਾਂ, ਹੈ ਨਾ। ਅਤੇ ਜਿਹੜਾ ਕਹਿ ਦਈਏ ਵੀ ਡਾਈਟ ਵਾਲੇ ਆ ਨਾ, ਡਾਈਟ ਕਰਦੇ ਜਿਹੜੇ, ਹੈ ਨਾ, ਅਤੇ ਉਹ ਡਾਈਟ ਦੇ ਵਿੱਚ ਵੀ ਦਲੀਆ ਐਡ ਹੁੰਦਾ ਗਾ। ਅਤੇ ਤੁਸੀਂ ਦੇਖ ਲਓ ਵੀ ਉਹਨਾਂ ਨੂੰ ਵੀ ਦਲੀਆ ਬਣਾਉਣਾ ਨਹੀਂ ਆਉਂਦਾ ਹੁੰਦਾ। ਉਹ ਕਹਿਣਗੇ ਜਦੋਂ ਜਿੰਮ 'ਚੋਂ ਆ ਕੇ ਕਹਿੰਦੇ ਹੁੰਦੇ ਆ ਬੱਚੇ, "ਮੰਮਾ, ਦਲੀਆ ਬਣਾ ਦਿਓ, ਮੈਂ ਡਾਈਟ ਸ਼ਡਿਊਲ ਪੂਰਾ ਕਰਨਾ।" ਅਤੇ ਉਹਦੀਆਂ ਮੰਮੀਆਂ ਕਹਿੰਦੀਆਂ ਹੁੰਦੀਆਂ ਵੀ ਜਿੰਮ 'ਚ ਕਸਰਤ ਤੂੰ ਕਰਾਇਆ ਅਤੇ ਘਰੇ ਆ ਕੇ ਮੇਰੀ ਕਸਰਤ ਕਰਾਉਣਾ। ਅਤੇ ਹੁਣ ਤੁਸੀਂ ਦੋਸਤੋ ਆਪ ਹੀ ਬਣਾਉਣਾ ਸਿੱਖ ਲਓ, ਸੌਖਾ ਤਾਂ ਹੈਗਾ। ਅਤੇ ਇਹ ਦੇਖੋ ਵੀ ਹੁਣ ਇਹਨੂੰ ਗੈਸ ਆਪਾਂ ਬੰਦ ਕਰਤਾ ਅਤੇ ਜਿਹੋ ਜਿਹੀ ਤੁਸੀਂ ਖੀਰ ਖਾਂਦੇ ਹੁੰਦੇ ਆ, ਉਹੋ ਜਿਹਾ ਟੇਸਟ ਆਊਗਾ ਇਹਦੇ 'ਚੋਂ। ਅਤੇ ਕਿਹੋ ਜਿਹਾ ਬਣਿਆ, ਤੁਸੀਂ ਵੀ ਬਣਾ ਕੇ ਦੇਖੋ ਕਿਹੋ ਜਿਹਾ ਬਣਿਆ, ਸਾਡੇ ਨਾਲ ਵੀ ਸ਼ੇਅਰ ਕਰਿਓ ਵੀ ਬਾਈ ਤੁਹਾਡੇ ਤੋਂ ਦੇਖ ਕੇ ਅਸੀਂ ਇਹੋ ਜਿਹਾ ਬਣਾਇਆ ਸੀਗਾ ਅਤੇ ਬਹੁਤ ਟੇਸਟੀ ਬਣਿਆ। ਅਤੇ ਦੇਖੋ ਵੀ ਇਹਦੀ ਇਕੱਲੀ ਇਕੱਲੀ ਬਾਈਟ ਜਦੋਂ ਤੁਸੀਂ ਖਾਓਗੇ ਨਾ, ਅਤੇ ਇਹਨੂੰ ਦੇਖ ਕੇ ਤਾਂ ਮੂੰਹ 'ਚ ਕਹਿੰਦੇ ਵੀ ਹੁਣੇ ਪਾਣੀ ਆਉਣ ਲੱਗ ਗਿਆ ਹੋਣਾ ਬਾਈ, ਆਉਣ ਲੱਗ ਗਿਆ ਕਿ ਨਹੀਂ? ਅਤੇ ਇੱਕ ਆਹ ਘਿਓ ਜ਼ਰੂਰ ਪਾ ਲਿਆ ਕਰੋ, ਠੀਕ ਆ। ਬੱਚੇ ਤਾਂ ਜੇ ਬੱਚੇ ਖਾਣਗੇ ਤਾਂ ਬੱਚਿਆਂ ਨੂੰ ਘਿਓ ਜ਼ਰੂਰ ਪਾ ਕੇ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਮਸਲ ਡਿਵੈਲਪ ਹੁੰਦੇ ਆ। ਆਪਣੇ ਮਸਲ ਨੂੰ ਡਿਵੈਲਪ ਹੋਣ ਵਾਸਤੇ ਚਰਬੀ ਦੀ ਜ਼ਰੂਰਤ ਹੁੰਦੀ ਆ ਅਤੇ ਇਹ ਚਰਬੀ ਆਪਾਂ ਨੂੰ ਹੋਰ ਕਿਤੋਂ ਨਹੀਂ ਮਿਲਦੀ ਘਿਓ ਤੋਂ ਬਿਨਾਂ। ਸ਼ੇਅਰ ਕਰ ਦਿਓ ਦੱਬ ਕੇ।